ਕੱਲ੍ਹ ਵੀ ਪ੍ਰਧਾਨ ਮੰਤਰੀ ਜੀ ਨਾਲ ਮੀਟਿੰਗ ਸੀ ਨੀਤੀ ਆਯੋਗ ਦੀ, ਉਹਦੇ ਵਿੱਚ ਵੀ ਮੈਂ ਇਹੀ ਕਿਹਾ ਕਿ ਸਾਥੋਂ ਚੌਲ ਵੀ ਚਾਹੀਦੇ ਆ। 182 ਲੱਖ ਮੀਟ੍ਰਿਕ ਟਨ ਚੌਲ ਦਿੰਨੇ ਆ ਜੀ ਦੇਸ਼ ਨੂੰ, 182 ਲੱਖ ਮੀਟ੍ਰਿਕ ਟਨ। ਜਾਂ ਹਾਲਾਂਕਿ ਚੌਲ ਆਪਣੇ ਪੰਜਾਬੀਆਂ ਦੀ ਖੁਰਾਕ ਨਹੀਂ ਹੈਗੀ। ਆਪਾਂ ਦਸਵੀਂ ਵਾਲੇ ਦਿਨ ਖੀਰ ਬਣਾਉਂਦੇ ਆ ਵੱਧ ਤੋਂ ਵੱਧ, ਜਾਂ ਜੇ ਕਿਤੇ ਕੋਈ ਫੰਕਸ਼ਨ ਹੋਵੇ ਉੱਥੇ ਚੌਲ ਧਰ ਲੈਣੇ, ਉਹ ਤਾਂ ਆਪਣਾ ਆਪਣਾ ਦਾਲ ਰੋਟੀ ਆਪਣਾ ਤਾਂ ਖੁਰਾਕ ਹੈ। ਪਰ ਦੇਸ਼ ਨੂੰ ਚੌਲ ਦੇਣ ਵਾਸਤੇ ਧਰਤੀ ਖਤਮ ਕਰ ਲਈ ਅਸੀਂ। 600 ਫੁੱਟ ਤੇ ਪਾਣੀ ਚਲਾ ਗਿਆ ਜੀ ਥੱਲੇ। ਪਾਣੀ 'ਚ ਪਤਾ ਨਹੀਂ ਕਿਹੜੇ ਕਿਹੜੇ ਹੈਵੀ ਮੈਟਲਸ ਨੇ। ਪਾਣੀ ਨਾ ਪੀਣ ਵਾਸਤੇ ਵਧੀਆ ਉਹ, ਨਾ ਫਸਲਾਂ ਵਾਸਤੇ। ਉਹ ਇੱਕੋ ਹੀ ਤਰੀਕਾ ਜੇ ਨਹਿਰਾਂ ਵਾਲਾ ਪਾਣੀ ਵਰਤ ਲਈਏ। 125 ਲੱਖ ਮੀਟ੍ਰਿਕ ਟਨ ਕਣਕ ਦਿੰਨੇ ਆ ਜੀ। ਫਿਰ ਦਾਲਾਂ ਵੀ ਚਾਹੀਦੀਆਂ, ਦਾਲਾਂ ਵੀ ਦਿੰਨੇ ਆ ਜੀ। ਸਰੋਂ, ਬਾਜਰਾ, ਮੱਕੀ, ਸਾਰਾ ਕੁਝ ਦੇਸ਼ ਨੂੰ। 40% ਫੂਡ ਬਾਲ 'ਚ ਹਿੱਸਾ ਸਾਡਾ ਜੀ। ਤੇ ਪਾਣੀ, ਅਸੀਂ ਕਿ ਪਾਣੀ ਨਾ, ਪਾਣੀ ਨਹੀਂ ਕਹਿੰਦੇ ਤੁਹਾਨੂੰ ਦੇਣਾ। ਮੈਂ ਕਿਹਾ ਗਮਲਿਆਂ 'ਚ ਲਾਈਏ ਕਣਕ ਫਿਰ ਹੁਣ? ਪਾਣੀ ਨਹੀਂ ਦੇਣਾ, ਅਸੀਂ ਫਸਲਾਂ ਕਿੱਥੇ ਬੀਜੀਏ? ਧਰਤੀ ਸਾਡੀ ਫਰਟਾਈਲ ਹੈ, ਕੌਮ ਸਾਡੀ ਮਿਹਨਤੀ ਹੈ। ਦੇਖੋ, ਸਾਰਾ ਸਰਕਲ ਹੈ। ਤੁਹਾਡੇ ਚੋਂ ਬਹੁਤ ਸਾਰੇ ਆੜ੍ਹਤੀਏ ਬੈਠੇ ਹੋਣਗੇ। ਇਹ ਸਰਕਲ ਹੈ। ਆੜ੍ਹਤੀਏ ਦਾ ਤੇ ਕਿਸਾਨ ਦਾ ਰਿਸ਼ਤਾ 9 ਮਾਸ ਵਾਲਾ ਹੁੰਦਾ ਸੀਗਾ। ਅੱਜ ਇਹਨਾਂ ਨੇ ਰਾਜਨੀਤੀਆਂ ਪਾ ਪਾ ਕੇ ਵਿੱਚ ਇੱਕ ਦੂਜੇ ਦੇ ਵਿਰੋਧੀ ਬਣਾ ਰੱਖੇ ਨੇ। ਮੈਨੂੰ ਪਤਾ ਹੈ, ਮੈਂ ਜਦੋਂ ਪਿੰਡ ਹੁੰਦਾ ਸੀ, ਜਦੋਂ ਆੜ੍ਹਤੀ ਤੇ ਜਾਂਦੇ ਸੀ, ਆੜ੍ਹਤੀਆ ਤੁਹਾਡਾ ਬਿਨਾਂ ਤਨਖਾਹ ਦਾ ਸੀਏ ਹੁੰਦਾ ਸੀ, ਚਾਰਟਰਡ ਅਕਾਊਂਟੈਂਟ। ਜੇ ਤੁਸੀਂ ਉਹਨੂੰ ਸਾਰਾ ਪਤਾ ਹੁੰਦਾ ਸੀ ਕਿ ਕਿੰਨੀ ਜ਼ਮੀਨ ਹੈ, ਕਿੰਨੀ ਠੇਕੇ ਤੇ ਲੈਂਦਾ, ਕਿੰਨੀ ਫਸਲ ਆਊਗੀ, ਕਿੰਨੇ ਕੁ ਦਾ ਮਾਰਜਨ ਹੈ, ਕੀ ਹੈ। ਜੇ 10,000 ਰੁਪਏ ਲੈਣ ਜਾਂਦੇ ਸੀ ਵੀ ਲਾਲਾ ਜੀ 10,000 ਰੁਪਇਆ ਦਿਓ ਜੀ, ਤਾਂ ਉਹ 2 ਜਾਂ 3000 ਦਿੰਦਾ ਸੀ। ਉਹ ਕਹਿੰਦਾ ਨਾ, ਚਾਦਰ ਮੁਤਾਬਕ ਪੈਰ ਪਸਾਰੋ, ਤੇਰਾ ਕਰਜ਼ਾ ਚੜ੍ਹ ਜੂ, ਫਾਇਦਾ ਕੋਈ ਨਹੀਂ। ਮੈਨੂੰ ਪਤਾ, ਮੈਂ ਮੇਰੇ ਦਾਦਾ ਜੀ ਨਾਲ ਗਿਆ। ਕਸਤੂਰੀ ਲਾਲ ਜੀ ਸਾਡੇ ਆੜ੍ਹਤੀ ਸੀ ਸੁਨਾਮ, ਹੁਣ ਵੀ ਉਹੀ ਨੇ। ਤੇ ਉਹ ਮੈਂ ਦਾਦਾ ਜੀ ਕਹਿੰਦੇ ਵੀ ਲਾਲਾ ਜੀ ਰਕਮ ਚਾਹੀਦੀ ਹੈ। ਕਹਿੰਦੇ ਕਿੰਨੀ? ਕਹਿੰਦੇ ਜੀ 20,000। ਉਹ ਸਰਾਣਾ ਜਿਹਾ ਹੁੰਦਾ ਨਾ ਗੋਲ ਜਿਹਾ, ਉਹ ਸਰਾਣੇ ਤੋਂ ਉੱਠ ਖੜਿਆ ਲਾਲਾ ਜੀ, 20,000 ਦਰਬਾਰਾ ਸਿਆਂ ਕਾਹਦੇ ਵਾਸਤੇ? ਕਹਿੰਦਾ ਨਾੜ ਲੱਗਦੀ ਹੈ ਜੀ 2 ਕੁ ਵਿੱਘੇ ਗੱਜਣ ਕੀ, ਉਹ ਲੈ ਲਈਏ। ਮੈਂ ਕਹਿੰਦਾ, ਉਹ ਕਹਿੰਦੇ ਦਰਬਾਰਾ ਸਿਆਂ ਆਪਦੀ ਚਾਦਰ ਮੁਤਾਬਕ ਪੈਰ ਪਸਾਰੀ ਜਾਂਦੇ ਹੁੰਦੇ ਨੇ, ਨਾੜ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ, ਇਹ ਨਹੀਂ ਹਟਦੀ ਕਿਤੋਂ ਨਾੜ ਲੱਗਣੋਂ। ਸੋ ਉਹਨਾਂ ਨੇ ਉਦੋਂ ਰੋਕ ਲਿਆ, ਨਹੀਂ ਤਾਂ ਕਰਜ਼ਾ ਲੈ ਕੇ ਜ਼ਮੀਨ ਲੈ ਲੈਂਦੇ, ਉਹ ਕਰਜ਼ਾ ਗਾਹਾਂ ਵਿਆਜ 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 ਚੱਲੀ ਜਾਂਦਾ। ਚਾਰਟਰਡ ਅਕਾਊਂਟੈਂਟ ਸੀ ਸਾਡਾ।
ਫਿਰ ਆੜ੍ਹਤੀ ਦੇ ਕਰਾਏ ਹੋਏ ਜਿਹੜੇ ਰਿਸ਼ਤੇ ਨੇ, ਉਹ ਸਭ ਤੋਂ ਵੱਧ ਚੱਲਦੇ ਨੇ ਜੀ। ਵਿਚੋਲਾ ਹਜੇ ਓਹਲਾ ਰੱਖ ਜਾਂਦਾ, ਨਹੀਂ ਦੱਸਦਾ ਜ਼ਮੀਨ ਜਮੂਨ ਬਾਰੇ। ਆੜ੍ਹਤੀ ਨੂੰ 20-25 ਪਿੰਡਾਂ ਦਾ ਸਰਕਲ, ਕਿਉਂਕਿ ਉਹਦੇ ਕੋਲ ਆੜ੍ਹਤ ਆਉਂਦੀ ਹੈ ਸਾਰੇ ਪਿੰਡਾਂ ਦੀ, 20-25 ਪਿੰਡਾਂ ਦਾ ਸਰਕਲ ਪਤਾ ਹੁੰਦਾ ਵੀ ਇਹਦੇ ਕਿੰਨੀ ਜ਼ਮੀਨ ਹੈ, ਕਿੰਨੀ ਫਸਲ ਆਉਂਦੀ ਹੈ, ਮੁੰਡਾ ਕਿਹੜੀ ਕਲਾਸ 'ਚ ਪੜ੍ਹਦਾ, ਕੁੜੀ ਕਿਹੜੀ ਕਲਾਸ 'ਚ ਪੜ੍ਹਦੀ ਹੈ। ਉਹ ਰਿਸ਼ਤੇ ਜਿਹੜੇ ਕਰਾਉਂਦੇ ਹੁੰਦੇ ਸੀਗੇ, ਉਹ ਬਿਲਕੁਲ ਸੱਚੇ ਹੁੰਦੇ ਸੀ। ਕਾਰਨ ਇਹ ਹੁੰਦਾ ਸੀ, ਉਹਨਾਂ ਨੂੰ ਰਿਸ਼ਤਿਆਂ ਦਾ ਕੋਈ ਛਾਂਪ ਜਾਂ ਕੜੇ ਦਾ ਸ਼ੌਂਕ ਨਹੀਂ ਹੁੰਦਾ ਸੀ। ਜਦੋਂ ਆੜ੍ਹਤੀਆ ਸਾਹਿਬ ਜਦੋਂ ਰਿਸ਼ਤਾ ਕਰਾਉਂਦੇ ਸੀ, ਜਦੋਂ ਆਉਂਦੇ ਸੀ ਘਰੇ ਵਿਆਹ ਵਾਲੇ, ਉਹ ਬਰਫੀ ਸਾਨੂੰ ਵੀ ਨਹੀਂ ਖਵਾਉਂਦੇ ਹੁੰਦੇ ਸੀ। ਘਰ ਦੇ ਸਪੈਸ਼ਲੀ ਰੱਖੀ ਹੁੰਦੀ ਸੀ ਵੀ ਜਦੋਂ ਲਾਲਾ ਜੀ ਆਉਣਗੇ ਉਦੋਂ ਕੱਢਾਂਗੇ ਬਰਫੀ ਨਾ। ਉਹ ਬਰਫੀ, ਉਹ ਕੁਰਸੀਆਂ, ਮੇਜ਼, ਤੇ ਉਹਨਾਂ ਨੇ ਕੀ ਕਹਿਣਾ ਉੱਥੇ ਆ ਕੇ, ਮੈਂ ਹੌਲੀ ਹੌਲੀ ਸਮਝਣ ਲੱਗਿਆ ਫਿਰ ਇਹਨਾਂ ਗੱਲਾਂ ਨੂੰ। ਉਹਨੇ ਕਹਿਣਾ, ਦੇਖ ਮਹਿੰਦਰ ਸਿਆਂ, ਹੁਣ ਦਰਸ਼ਨ ਸਿੰਘ ਦੇਖ ਲਾ, ਆਪਣਾ ਗੁਪਤਿਆਂ ਤੇ ਜਾਂਦਾ ਹੈ, ਇਹਨੂੰ ਕਹਿ ਦੇ ਹੁਣ ਤੂੰ ਇੰਨਾ ਵਧੀਆ ਰਿਸ਼ਤਾ ਕਰਾਤਾ, ਹੁਣ ਇੱਧਰ ਆਇਆ ਕਰੇ ਆਪਣੇ ਕਨੀ। ਉਹ ਆਪਣਾ ਬਿਜ਼ਨਸ ਵੀ ਨਾਲ ਇੱਕ ਇੱਕ ਰਿਸ਼ਤੇ 'ਚ 10-15% ਤਾਂ ਬਿਜ਼ਨਸ ਵੀ ਵੱਧ ਜਾਂਦਾ ਸੀ ਨਾ। ਆਹ ਉਹਨਾਂ ਦਾ ਲਾਲਚ ਸੀ, ਹੋਰ ਕੋਈ ਸਾਂਪ ਛੱਲੇ ਦਾ ਲਾਲਚ ਨਹੀਂ ਹੁੰਦਾ ਸੀ। ਸੋ ਇਹ ਇੱਕ ਸਰਕਲ ਚੱਲਦਾ ਸੀ ਬੜਾ ਵਧੀਆ, ਉਹ ਸਰਕਲ ਤੋੜਤਾ ਜੀ।